ਸਤਿ ਸ੍ਰੀ ਅਕਾਲ ਜੀ ਸਾਰੇ ਆਪਣੇ YouTube ਵਾਲੇ ਚੈਨਲ ਵਾਲੇ ਵੀਰਾਂ ਨੂੰ। ਜਿਹੜੇ ਜਿਹੜੇ ਆਪਣੀਆਂ ਵੀਡੀਓ ਵੇਖਦੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਅੱਜ ਦਾ ਵਲੌਗ ਆਪਾਂ ਤੁਹਾਡੇ ਨਾਲ ਸ਼ੁਰੂ ਕਰਨ ਲੱਗੇ ਆ ਰਤਲਾਮ ਤੋਂ। ਰਤਲਾਮ MP ਦੀ ਸਿਟੀ ਆ ਜੀ, ਜ਼ਿਲ੍ਹਾ ਹੈ ਰਤਲਾਮ। ਅਸੀਂ ਉਸ ਏਰੀਏ ਦੇ ਵਿੱਚ ਫਿਰਦੇ ਆ। ਆਪਣੇ ਜਿਹੜੇ ਕੰਬਾਈਨਾਂ ਵਾਲੇ ਵੀਰ ਆ, ਉਹ ਭਲੀ ਭਾਂਤ ਜਾਣਦੇ ਆ ਰਤਲਾਮ ਦਾ ਏਰੀਆ, ਖਾਚਰੋਦ, ਇੱਧਰ ਅਸੀਂ ਹੁਣ ਬਾਂਗਰੋਦ, ਮਲਵਾਸਾ, ਇਹਨਾਂ ਪਿੰਡਾਂ ਵੱਲ ਆਪਾਂ ਜਾਣੀ ਕਿ ਗਾਉਂ ਕਹਿ ਦਿੰਦੇ, ਚਲੋ ਆਪਾਂ ਪੰਜਾਬੀ ਦੇ ਵਿੱਚ ਪਿੰਡ ਕਹਿ ਕੇ ਹੀ ਚੱਲੀਏ। ਤੇ ਉਧਰ ਇਸ ਟਾਈਮ ਅਸੀਂ ਘੁੰਮ ਰਹੇ ਹਾਂ। ਆ ਦੇਖ ਲਓ ਜੀ ਤੁਸੀਂ, ਕਣਕ ਬਹੁਤ ਘੱਟ ਆ ਜੀ, ਮਟਰ, ਲਸਣ ਤੇ ਪਿਆਜ਼ ਬਹੁਤ ਜ਼ਿਆਦਾ ਹੈ। ਤੇ ਆਪਾਂ ਤਾਂ ਆਪਣੇ ਕੰਬਾਈਨ ਵਾਲੇ ਵੀਰਾਂ ਨੂੰ ਇਹੀ ਬੇਨਤੀ ਕਰ ਸਕਦੇ ਹਾਂ ਕਿ ਆਪਦਾ ਸੋਚ ਸਮਝ ਕੇ ਪਹਿਲਾਂ ਏਰੀਆ ਵੇਖ ਕੇ ਫਿਰ ਤੁਸੀਂ ਆਇਓ, ਕਿਉਂਕਿ ਲਸਣ ਪਿਆਜ਼ ਬਹੁਤ ਹੈ, ਮਟਰ ਬਹੁਤ ਹੈ, ਕਣਕ ਦੀ ਖੇਤੀ ਬਹੁਤ ਘੱਟ ਆ ਜੀ। ਬਾਕੀ ਸਾਡੇ ਤੇ ਨਾ ਰਹਿਓ, ਆਪੋ ਆਪਣਾ ਏਰੀਆ ਹੁੰਦਾ ਹੈ, ਤੁਸੀਂ ਆਪਦਾ ਏਰੀਆ 'ਚ ਪਹਿਲਾਂ ਗੇੜਾ ਜ਼ਰੂਰ ਮਾਰਿਓ। ਮਹਿੰਗਾਈ ਬਹੁਤ ਜ਼ਿਆਦੀ ਆ, ਡੀਜ਼ਲ ਦਿਨੋਂ ਦਿਨ ਵੱਧਦਾ ਜਾਂਦਾ ਹੈ। ਤੇ ਅਸੀਂ ਨਹੀਂ ਚਾਹੁੰਦੇ ਕੋਈ ਆਪਣਾ ਕੰਬਾਈਨ ਵਾਲਾ ਵੀਰ ਘਾਟੇ ਦਾ ਸੌਦਾ ਕਰੇ। ਇਸ ਕਰਕੇ ਤੁਸੀਂ ਆਪਦਾ ਪਹਿਲਾਂ ਏਰੀਆ ਵੇਖ ਕੇ ਜਾਇਓ। ਪਰ ਜਿੰਨਾ ਕੁ ਏਰੀਆ ਅਸੀਂ ਘੁੰਮਿਆ, ਇੱਧਰ ਅਸੀਂ ਕੋਟੇ ਤੋਂ MP ਵਾਲਾ ਰੋਡ ਆਏ ਆ ਤਾਂ ਕਣਕ ਬਹੁਤ ਘੱਟ ਆ ਜੀ। ਇਸ ਟਾਈਮ ਅਸੀਂ ਇੱਧਰ ਮਲਵਾਸਾ, ਨਰਸਿੰਘਗੜ੍ਹ, ਇਸ ਏਰੀਏ ਦੇ ਵਿੱਚੋਂ ਬਾਂਗਰੋਦ ਨੂੰ ਜਾ ਰਹੇ ਹਾਂ। ਉੱਥੇ ਵੀ ਇੱਕ ਸਾਡਾ ਦੋਸਤ ਆ, ਰਾਤ ਆਪਾਂ ਉਹਦੇ ਕੋਲੇ ਰਵਾਂਗੇ। ਜਾਂ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਬਹੁਤ ਟਾਵੇਂ ਟਾਵੇਂ ਕਣਕ ਦਿਸੂਗੀ ਵੀ ਕਿਸੇ ਕਿਸੇ ਖੇਤ 'ਚ ਕਣਕ ਜ਼ਰੂਰ ਨਜ਼ਰ ਆਊਗੀ। ਕਈ ਵਾਰ ਵੀਡੀਓ ਦੇ ਵਿੱਚ ਤੁਹਾਨੂੰ ਇਹ ਲਸਣ ਵੀ ਕਣਕ ਵਾਂਗੂ ਲੱਗਦਾ ਹੁੰਦਾ ਹੈ, ਪਰ ਧਿਆਨ ਨਾਲ ਮੇਰੇ ਵੀਰ ਵੇਖ ਲਿਓ ਕਿ ਕਣਕ ਬਹੁਤ ਘੱਟ ਹੈ। ਤੇ ਕਿਸੇ ਏਜੰਟ ਦੇ ਪਿੱਛੇ ਲੱਗ ਕੇ ਤੁਸੀਂ ਕੰਬਾਈਨ ਲੈ ਕੇ ਇਹ MP ਦੇ ਵਿੱਚ ਨਾ ਆਇਓ, ਖਾਸ ਕਰਕੇ ਰਤਲਾਮ ਜ਼ਿਲ੍ਹੇ ਦੇ ਵਿੱਚ। ਅਸੀਂ ਇੱਧਰ ਝਾਲਾਵਾੜ, ਡੱਗ ਡੁੱਗ ਸਾਰੇ ਤੋਂ ਹੋ ਕੇ ਅਸੀਂ ਰਤਲਾਮ ਪਹੁੰਚੇ ਹਾਂ ਤੇ ਕਣਕ ਬਹੁਤ ਘੱਟ ਹੈਗੀ ਆ। ਵਿੱਚ ਵਿੱਚ ਕਣਕ ਹੈਗੀ ਵੀ, ਇਹ ਨਹੀਂ ਵੀ ਹੈ ਹੀ ਨਹੀਂ, ਹੈਗੀ ਆ, ਪਰ ਜਿਸ ਹਿਸਾਬ ਨਾਲ ਇੱਥੇ ਮਸ਼ੀਨ ਆਉਂਦੀ ਆ, ਉਸ ਹਿਸਾਬ ਨਾਲ ਕੋਈ ਫਾਇਦਾ ਨਹੀਂ ਆਉਣ ਦਾ। ਆਪਾਂ ਤਾਂ ਇਹ ਕਣਕ ਦੇਖ ਕੇ ਸੋਚਿਆ ਵੀ ਆਪਾਂ ਤਾਂ ਨਹੀਂ ਆਉਣਾ ਹੈ ਇਸ ਏਰੀਏ ਦੇ ਵਿੱਚ ਕੰਬਾਈਨ ਲੈ ਕੇ, ਕਿਉਂਕਿ ਆਪਣੀਆਂ ਕੰਬਾਈਨਾਂ ਸ਼ੋਹਪੁਰ ਖੜ੍ਹੀਆਂ, ਕੋਟਾ ਤੇ ਸ਼ੋਹਪੁਰ ਹੀ ਆਪਾਂ ਲਾ ਲਾਂਗੇ। ਨਾਲੇ ਤਾਂ ਇੱਕ ਮਹੀਨਾ ਪਹਿਲਾਂ ਖਪਣਾ ਪਊਗਾ, ਡਰਾਈਵਰਾਂ ਨੂੰ ਪੈਸੇ ਭਰਨੇ ਪੈਣਗੇ, ਤੇ ਨਾਲੇ ਪਤਾ ਵੀ ਇੱਥੇ ਬਹਿ ਕੇ ਰੋਟੀਆਂ ਖਾਣੀਆਂ, ਨਾਲੇ ਫਿਰ ਇਹ ਲੋਕ ਪੰਜਾਬੀਆਂ ਨੂੰ ਟਿੱਚਰਾਂ ਕਰਦੇ ਆ ਵੀ ਪੰਜਾਬੀ ਵਿਹਲੇ ਆ, ਆ ਕੇ ਬਹਿ ਜਾਂਦੇ ਆ, ਸੋਚਦੇ ਨਹੀਂ, ਵਿਚਾਰਦੇ ਨਹੀਂ। ਤੇ ਨਾਲੇ ਤਾਂ ਆਪਾਂ ਇਹਨਾਂ ਦੀਆਂ ਗੱਲਾਂ ਬਾਤਾਂ ਸੁਣਦੇ ਆ ਤੇ ਨਾਲੇ ਆਪਾਂ ਨੂੰ ਬਚਦਾ ਕੁਛ ਨਹੀਂ। ਕਈ ਵਾਰਾਂ ਫਿਰ ਵੱਡਾ ਘਾਟਾ ਦਾ ਕਾਰਨ, ਮੌਤ ਦਾ ਕਾਰਨ ਵੀ ਬਣ ਜਾਂਦਾ ਹੈ। ਕਈ 16-17 ਸੰਨ ਦੇ ਵਿੱਚ ਅਸੀਂ ਦੇਖਿਆ ਸੀ ਵੀ ਕਣਕ ਇੰਨੀ ਕੁ ਘੱਟ ਸੀ ਤੇ ਕੰਬਾਈਨ ਇੰਨੀ ਕੁ ਜ਼ਿਆਦਾ ਆਈ ਸੀ, ਕਈ ਮੇਰੇ ਵੀਰਾਂ ਨੇ ਫਾਹ ਲਏ। ਸ਼ਾਇਦ ਉਦੋਂ ਆਪਣਾ ਚੈਨਲ ਨਹੀਂ ਸੀ ਚੱਲਦਾ, ਨਹੀਂ ਤਾਂ ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ। ਤੇ ਲੋਕਾਂ ਦੇ ਆਪਾਂ ਵੀਡੀਓ ਵਾਡੀਓ ਦੇਖਦੇ ਹੁੰਦੇ ਸੀ ਤੇ ਆਮ ਹੀ ਲੋਕਾਂ ਨੇ, ਕਿਸੇ ਨੇ ਸਟਿੱਪਣੀ ਵੇਚੀ, ਕਿਸੇ ਨੇ ਟਾਇਰ ਵੇਚਿਆ। ਕਈ ਵੀਰ ਤਾਂ ਇਹੋ ਜਿਹੇ ਸੀ ਵੀ ਦਿਲ ਤੇ ਲਾ ਗਏ ਤੇ ਜਿਨ੍ਹਾਂ ਨੇ ਫਾਹ ਲੈ ਲਏ ਸੀ। ਬਾਈ ਜੀ, ਫਾਹ ਲੈਣ ਵਾਲੀ ਗੱਲ ਵੀ ਹੈ, ਤੁਸੀਂ ਆਪ ਸਿਆਣੇ ਆ ਵੀ ਆਪਾਂ ਨੂੰ 2-3 ਮਹੀਨੇ ਘਰੋਂ ਨਿਕਲਿਆਂ ਨੂੰ ਹੋ ਜਾਣ ਤੇ ਆਪਾਂ ਕਮਾਇਆ ਕੁਛ ਵੀ ਨਾ ਹੋਵੇ ਤੇ ਆਪਾਂ ਘਰੇ ਕਹੀਏ ਵੀ ਪੈਸੇ ਪਾਓ, ਅਸੀਂ ਘਰੇ ਆਉਣਾ ਹੈ, ਤੇ ਘਰੋਂ ਵੀ ਅੱਗੋਂ ਗਾਲਾਂ ਮਿਲਣ ਤੇ ਬੰਦਾ ਤਾਂ ਪਹਿਲਾਂ ਹੀ ਖਪਿਆ ਹੁੰਦਾ ਇੱਧਰ। ਇਸ ਕਰਕੇ ਆਪਾਂ ਤਾਂ ਆਪਣੇ ਵੀਰਾਂ ਨੂੰ ਸਾਰਿਆਂ ਨੂੰ ਇਹੀ ਸਲਾਹ ਦੇਵਾਂਗੇ ਵੀ ਕਿਸੇ ਏਜੰਟ ਦੇ ਪਿੱਛੇ ਲੱਗ ਕੇ ਤਾਂ ਬਿਲਕੁਲ ਹੀ ਨਾ ਆਇਓ। ਜੇ ਤੁਸੀਂ ਆਉਣਾ, ਟ੍ਰੇਨ ਤੇ ਆ ਕੇ ਆਪਦਾ ਏਰੀਆ ਵੇਖ ਲਿਓ, ਇੱਥੋਂ ਏਜੰਟ ਦਾ ਮੋਟਰਸਾਈਕਲ ਲੈ ਕੇ, ਜੇ ਗੱਡੀ ਤੇ ਆ ਸਕਦੇ ਆ ਤਾਂ ਕੋਈ ਜਿਹੜੇ ਪੰਜ ਸੱਤ ਵੀਰ ਇਕੱਠੇ ਆਉਂਦੇ ਆ, ਆਪਦੀ ਗੱਡੀ ਲਿਆ ਕੇ ਏਰੀਆ ਘੁੰਮ ਕੇ ਫਿਰ ਜਾਇਓ। ਲੋਕਲ ਮਸ਼ੀਨ ਬਹੁਤ ਜ਼ਿਆਦੀ ਆ। ਲੋਕਲ ਮਸ਼ੀਨ ਜ਼ਿਆਦਾ ਹੋਣ ਦਾ ਕਾਰਨ ਕਿਉਂਕਿ ਪਹਿਲ ਇਹ ਲੋਕਲ ਮਸ਼ੀਨ ਨੂੰ ਦਿੰਦੇ ਆ, ਆਪਾਂ ਨੂੰ ਪਹਿਲ ਨਹੀਂ ਦਿੰਦੇ ਇਹ। ਤੇ ਇਸ ਕਾਰਨ ਭਾਈ ਅਸੀਂ ਤਾਂ ਵਾਰ-ਵਾਰ ਤੁਹਾਨੂੰ ਇਹੀ ਬੇਨਤੀ ਕਰਦੇ ਹਾਂ, ਆਪਦਾ ਸੋਚ ਸਮਝ ਕੇ ਕੰਬਾਈਨਾਂ ਵਾਲੇ ਐਮਪੀ ਨੂੰ ਪੈਰ ਪੱਟਿਓ। ਇਹਦੇ ਨਾਲੋਂ ਲੋਕਲ ਲਾ ਲਿਓ, ਖਰਚੇ ਤੋਂ ਬਚ ਜਾਓਗੇ। ਤੇ ਬਾਕੀ ਭਾਈ ਤੁਸੀਂ ਆਪਦੀ ਮਰਜ਼ੀ ਆ, ਤੁਸੀਂ ਆਪ ਸਿਆਣੇ ਆ, ਪਰ ਅਸੀਂ ਤੁਹਾਨੂੰ ਇਹ ਕਹਿੰਦੇ ਵੀ ਏਰੀਆ ਵੇਖ ਕੇ ਆਇਓ। ਇਹ ਵੀ ਗੱਲ ਨਹੀਂ ਵੀ ਕਣਕ ਹੈ ਨਹੀਂ, ਕੱਲ੍ਹ ਨੂੰ ਤੁਸੀਂ ਆ ਕੇ ਸਾਨੂੰ ਕਮੈਂਟਾਂ ਦੇ ਵਿੱਚ ਜਾਂ ਵੀਡੀਓ ਬਣਾ ਕੇ ਗਾਲਾਂ ਕੱਢੀ ਜਾਓ। ਕਣਕ ਹੈਗੀ ਆ ਵਿੱਚ, ਪਰ ਇੰਨੀ ਕੁ ਕਣਕ ਨਾਲ ਬਣਨਾ ਕੁਛ ਨਹੀਂ ਵੀਰ ਜੀ, ਕਿਉਂਕਿ ਜਦੋਂ ਕੰਬਾਈਨ ਆਉਂਦੀ ਆ, ਕੰਬਾਈਨ ਬਹੁਤ ਜ਼ਿਆਦਾ ਹੋ ਜਾਂਦੀ ਆ। ਇੰਨੀ ਕੁ ਕਣਕ ਦਾ ਵੱਟੀ ਦਾ ਕੁਛ ਨਹੀਂ।
ਚਲੋ, ਇਹ ਤਾਂ ਆਪਣਾ ਕਣਕ ਬਾਰੇ ਹੋ ਗਿਆ। ਕਣਕ ਬਾਰੇ ਆਪਾਂ ਤੁਹਾਨੂੰ ਜਾਣਕਾਰੀ ਦਿੱਤੀ। ਤੁਹਾਨੂੰ ਪਤਾ ਵੀ ਆਪਾਂ ਸੋਮਵਾਰ ਤੋਂ ਲੰਮੇ ਸਫ਼ਰ ਤੇ ਨਿਕਲੇ ਹੋਏ ਆ ਚਾਰ ਭਰਾ। ਇਹ ਨੇ ਸੋਨੀ ਗਿੱਲ ਸੁਲਹਾਣੀ ਵਾਲੇ, ਇਹਨਾਂ ਕੋਲੇ ਵੀ ਦੋ ਕੰਬਾਈਨਾਂ ਜੀ, ਲੋਕਲ ਚਲਾਉਂਦੇ ਆ। ਇਹ 14, 16, 17 ਦੇ ਵਿੱਚ ਬਾਹਰ ਆਏ ਸੀ, ਉਦੋਂ ਵੀ ਬਹੁਤ ਜ਼ਿਆਦਾ ਮੰਦੇ ਸੀਜ਼ਨ ਸੀ, ਪਰ ਇਹਨਾਂ ਨੇ ਤੋਬਾ ਕਰ ਲਈ ਬਾਹਰ ਆਉਣ ਤੋਂ। ਤੇ ਇਹ ਮਗਰ ਬੈਠੇ ਆ ਸੁਲਿਹਾਣੀ ਵਾਲੇ ਪਿੰਦੀ ਤੇ ਵੈਦ ਸਾਹਿਬ ਸੁਰਮੁਖ ਸਿੰਘ ਵੈਦ ਪਲਾਟਾਂ ਵਾਲੇ। ਇਹ ਚਾਰ ਭਰਾ ਸੀ। ਸਫ਼ਰ ਸਾਡਾ ਸੋਮਵਾਰ ਤੋਂ ਸਫ਼ਰ ਚੱਲ ਰਿਹਾ ਘੁੰਮਣ ਘੁਮਾਉਣ ਦਾ। ਅਸੀਂ ਇੱਧਰ ਕੰਬਾਈਨਾਂ ਵੀ ਦੇਖਣ ਆਏ ਸੀ ਤੇ ਅਸੀਂ ਕਿਹਾ ਚਲੋ ਨਾਲੇ ਏਰੀਆ ਦੇਖ ਕੇ ਜਾਵਾਂਗੇ, ਨਾਲੇ ਘੁੰਮ ਫਿਰ ਲਵਾਂਗੇ। ਪਰ ਜਿਸ ਹਿਸਾਬ ਨਾਲ ਅਸੀਂ ਏਰੀਆ ਵੇਖ ਰਹੇ ਹਾਂ, ਸਾਨੂੰ ਨਹੀਂ ਲੱਗਦਾ ਵੀ ਕੋਈ ਕਮਾਈ ਵਾਲੀ ਗੱਲ ਹੈ ਇਸ ਵਾਰ। ਪਿਆਜ਼ ਹੀ ਲਸਣ, ਪਿਆਜ਼, ਲਸਣ, ਪਿਆਜ਼, ਬਸ ਇਹੀ ਨਜ਼ਰ ਆਉਂਦਾ ਹੈ। ਮਟਰ ਨਜ਼ਰ ਆਉਂਦੇ ਆ, ਕਿਤੇ ਕਿਤੇ ਕਣਕ ਦਿਖਾਈ ਦਿੰਦੀ ਆ। ਚਲੋ ਮੰਨ ਲਓ ਵੀ ਜਿੰਨੇ ਕੁ ਪਿਆਜ਼ ਤੇ ਲਸਣ ਤੇ ਮਟਰ ਆ, ਉਦੋਂ ਤੀਜਾ ਹਿੱਸਾ ਮੰਨ ਲਈਏ, ਕਿਉਂ ਗਿੱਲ ਸਾਹਿਬ?
ਹਾਂ, ਤੀਜਾ ਚੌਥਾ ਹਿੱਸਾ ਕਣਕ ਦਾ।
ਹਾਂ, ਤੀਜਾ ਚੌਥਾ ਹਿੱਸਾ ਕਣਕ ਹੈਗੀ ਆ, ਕਣਕ ਹੈ ਵੀ ਆ, ਪਰ ਉਹਦੇ ਵਿੱਚ ਪਹਿਲ ਲੋਕਲ ਦੀ ਆ, ਕਿਉਂਕਿ ਹਾਂ, ਪਹਿਲ ਲੋਕਲ ਦੀ ਆ ਤੇ ਉਦੋਂ ਬਾਅਦ ਆਪਣੀ ਵਾਰੀ ਆਉਣੀ ਆ ਜੀ।
ਅੱਧੀ ਕਣਕ ਤਾਂ ਲੋਕਲ ਮਸ਼ੀਨਾਂ ਹੀ ਵੱਢਣੀ। ਬਾਕੀ ਹੋਰ ਵੇਖ ਲਓ।
ਬਾਕੀ ਵੀਰ ਤੁਸੀਂ ਸਿਆਣੇ ਆ, ਤੁਹਾਡੀ ਇੱਛਾ, ਪਰ ਸਾਡਾ ਤੁਹਾਨੂੰ ਦੱਸਣਾ ਫਰਜ਼ ਸੀਗਾ। ਕੱਲ੍ਹ ਨੂੰ ਵੀ ਆਪਾਂ ਤੁਹਾਡੇ ਨਾਲ ਵਲੌਗ ਸਾਂਝਾ ਕਰਾਂਗੇ। ਜੇ 4-5 ਦਿਨ ਅਸੀਂ ਇੱਥੇ ਹੀ ਆ, ਸਾਰੇ ਵਲੌਗ ਸਾਂਝੇ ਕਰਾਂਗੇ। ਜਿਵੇਂ ਤੁਹਾਡੀ ਸਾਡਾ ਕਿਸੇ ਨੂੰ ਗਲਤ ਦੱਸ ਕੇ ਗੁੰਮਰਾਹ ਕਰਨ ਦਾ ਮਕਸਦ ਨਹੀਂ ਹੈ, ਪਰ ਤੁਸੀਂ ਆਪਦਾ ਸੋਚ ਸਮਝ ਕੇ ਪੈਰ ਪੱਟਿਓ। ਸਾਡੀਆਂ ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ। ਸਾਡਾ ਚੈਨਲ Harjot vloge ਸੇਖੋਂ ਸੁਲਹਾਣੀ ਵਾਲੇ ਸਬਸਕ੍ਰਾਈਬ ਕਰ ਲਓ, ਪੇਜ ਕੰਬਾਈਨ ਲਵਰ ਫੇਸਬੁੱਕ ਤੇ ਆਪਣਾ, ਇੰਸਟਾਗ੍ਰਾਮ ਪੇਜ Harjot vloge, share, comment ਤੇ ਲਾਈਕ ਕਰੋ। ਧੰਨਵਾਦ ਜੀ।